ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਅੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਨਵਾਂ ਅਕਾਲੀ ਦਲ, ਦੋ ਦਸੰਬਰ ਦਾ ਸੰਕੇਤ, ਬਦਲਾਅ ਦੀ ਸ਼ੁਰੂਆਤ ਜਾਂ ਸਿਆਸਤ ਦੀ ਨਵੀਂ ਬਾਜੀ? ਅੱਜ ਦੇ ਇਸ ਖਾਸ ਵਿਸ਼ਲੇਸ਼ਣ ਵਿੱਚ ਗੱਲ ਕਰਦੇ ਹਾਂ ਨਵੇਂ ਅਕਾਲੀ ਦਲ ਦੀ, ਉਹ ਪਾਰਟੀ ਜੋ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਹੁਣ ਪਹਿਲੀ ਵਾਰ ਖੁੱਲ੍ਹੇ ਤੌਰ ਤੇ ਆਪਣੀ ਪਛਾਣ ਅਤੇ ਦਿਸ਼ਾ ਦਾ ਐਲਾਨ ਕਰ ਚੁੱਕੀ ਹੈ। ਦੋ ਦਸੰਬਰ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਾਰਟੀ ਦਫ਼ਤਰ ਦਾ ਉਦਘਾਟਨ ਕਿਉਂ ਮਹੱਤਵਪੂਰਨ ਹੈ? ਇਸ ਤਰੀਕ ਦੇ ਪਿੱਛੇ ਇੱਕ ਡੂੰਘਾ ਸੰਦੇਸ਼ ਲੁਕਿਆ ਹੋਇਆ ਹੈ ਅਤੇ ਇਹ ਸੰਕੇਤ ਸਿਰਫ ਇੱਕ ਨਵੇਂ ਦਫ਼ਤਰ ਦਾ ਨਹੀਂ, ਸਗੋਂ ਇੱਕ ਨਵੀਂ ਰਾਜਨੀਤਿਕ ਲਹਿਰ ਦਾ ਹੈ। ਸਭ ਤੋਂ ਪਹਿਲਾਂ ਦੋ ਦਸੰਬਰ ਦੀ ਤਰੀਕ, ਇਹ ਉਹ ਦਿਨ ਸੀ ਜਦੋਂ ਦੋ ਹਜ਼ਾਰ ਚੌਵੀ ਵਿੱਚ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਸਮੇਤ ਕਈ ਵੱਡੇ ਅਕਾਲੀ ਲੀਡਰਾਂ ਨੂੰ ਤਲਬ ਕੀਤਾ ਸੀ। ਉਹ ਦਿਨ ਸਿਰਫ ਤਲਬੀ ਜਾਂ ਤਨਖਾਹ ਦਾ ਦਿਨ ਨਹੀਂ ਸੀ, ਇਹ ਦਿਨ ਸੀ ਸਿਆਸੀ ਅਤੇ ਧਾਰਮਿਕ ਜਵਾਬਦੇਹੀ ਦਾ। ਸਿਆਸਤ ਵਿੱਚ ਕਦੇ-ਕਦੇ ਤਰੀਕਾਂ ਫੈਸਲਿਆਂ ਤੋਂ ਵੱਧ ਬੋਲਦੀਆਂ ਨੇ। ਇਹ ਤਰੀਕ ਇੱਕ ਸੰਦੇਸ਼ ਸੀ ਕਿ ਪੰਥਕ ਰਾਜਨੀਤੀ ਨੂੰ ਨਵੇਂ ਸਿਰੇ ਤੋਂ ਖੜ੍ਹਾ ਕਰਨ ਦੀ ਲੋੜ ਹੈ। ਪਰ ਨਵੇਂ ਅਕਾਲੀ ਦਲ ਨੇ ਇਹ ਤਰੀਕ ਕਿਉਂ ਚੁਣੀ? ਕਿਉਂਕਿ ਇਹ ਉਹ ਦਿਨ ਸੀ ਜਦੋਂ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਤੇ ਉੱਥੇ ਆਪਣੇ ਗੁਨਾਹ ਕਬੂਲੇ, ਜਿਨ੍ਹਾਂ ਦੇ ਵਿੱਚ ਬੇਅਦਬੀਆਂ, ਬਰਗਾੜੀ ਕਾਂਡ ਤੇ ਸਿਰਸਾ ਸਾਧ ਨੂੰ ਮਾਫੀ ਦੇਣਾ। ਗਿਆਨੀ ਹਰਪ੍ਰੀਤ ਸਿੰਘ ਨੇ ਸਮਾਗਮ ਵਿੱਚ ਬੜੀ ਸਪਸ਼ਟਤਾ ਦੇ ਨਾਲ ਇਹ ਕਿਹਾ, ਉਸ ਦਿਨ ਦਿੱਤੇ ਆਦੇਸ਼ਾਂ ਦੀ ਪਾਲਣਾ ਨਹੀਂ ਕੀਤੀ ਗਈ। ਅਕਾਲ ਤਖਤ ਸਾਹਿਬ ਨੇ ਨਵੀਂ ਭਰਤੀ ਕਮੇਟੀ ਦੀ ਮਨਜ਼ੂਰੀ ਦਿੱਤੀ ਸੀ, ਪਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਤਰੀਕੇ ਨਾਲ ਵੱਖਰੀ ਤਰ੍ਹਾਂ ਭਰਤੀ ਮੁਹਿੰਮ ਚਲਾਈ ਸੀ। ਇਹ ਸਿੱਧੀ ਉਲੰਘਣਾ ਸੀ। ਇਸ ਲਈ ਦੋ ਦਸੰਬਰ ਨੂੰ ਨਵੇਂ ਦਫ਼ਤਰ ਦਾ ਉਦਘਾਟਨ ਸਿਰਫ ਇੱਕ ਦਿਵਸ ਨਹੀਂ, ਇੱਕ ਐਲਾਨ ਹੈ, ਇੱਕ ਤਿੱਖਾ ਸੰਦੇਸ਼ ਹੈ ਕਿ ਪੁਰਾਣੇ ਅਕਾਲੀ ਦਲ ਦੀ ਪੰਥਕ ਸਿਆਸਤ ਤੋਂ ਬਹੁਤ ਕੁਝ ਖਿਸਕ ਚੁੱਕਾ ਆ। ਹੁਣ ਸਵਾਲ ਇਹ ਕਿ ਕੀ ਨਵਾਂ ਅਕਾਲੀ ਦਲ ਸੱਚਮੁੱਚ ਵੱਡੀਆਂ ਪਾਰਟੀਆਂ ਦੀ ਦੌੜ ਵਿੱਚ ਸ਼ਾਮਲ ਹੋ ਸਕਦਾ ਹੈ? ਨਵੇਂ ਦਫ਼ਤਰ ਨਾਲ ਇੱਕ ਗਤੀਵਿਧੀ ਸ਼ੁਰੂ ਹੋ ਰਹੀ ਹੈ, ਪਰ ਰਾਜਨੀਤਿਕ ਤੌਰ ਤੇ ਮੈਦਾਨ ਵਿੱਚ ਕਦੋਂ ਦਾਖਲਾ ਹੋਵੇਗਾ ਅਤੇ ਕਿੰਨਾ ਮਜ਼ਬੂਤ ਹੋਏਗਾ, ਇਹ ਮੁੱਖ ਪ੍ਰਸ਼ਨ ਹੈ। ਨਵੇਂ ਅਕਾਲੀ ਦਲ ਦੇ ਪ੍ਰਮੁੱਖ ਆਗੂ ਸਰਜੀਤ ਸਿੰਘ ਰੱਖੜਾ ਵੱਡੇ ਦਾਅਵੇ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਜ਼ਮੀਨੀ ਪੱਧਰ ਤੇ ਸਰਗਰਮੀਆਂ ਹੁਣ ਤੱਕ ਘੱਟ ਸਨ, ਕਿਉਂਕਿ ਪਾਰਟੀ ਦਾ ਦਫ਼ਤਰ ਨਹੀਂ ਸੀ। ਹੁਣ ਦਫ਼ਤਰ ਬਣ ਚੁੱਕਾ ਆ ਤਾਂ ਸਰਗਰਮੀਆਂ ਜਿਹੜੀਆਂ ਨੇ ਉਹ ਤੇਜ਼ ਹੋਣ ਜਾਣਗੀਆਂ। ਰੱਖੜਾ ਨੇ ਸਾਫ਼ ਕਰ ਦਿੱਤਾ ਕਿ ਉਹ ਕਦੇ ਵੀ ਭਾਜਪਾ ਵਿੱਚ ਨਹੀਂ ਜਾਣਗੇ ਅਤੇ ਨਾ ਹੀ ਕਿਸੇ ਹੋਰ ਪਾਰਟੀ ਵਿੱਚ ਜਾਣਗੇ। ਇਹ ਬਿਆਨ ਆਪਣੇ ਆਪ ਵਿੱਚ ਮਹੱਤਵ ਰੱਖਦਾ ਹੈ, ਕਿਉਂਕਿ ਰਾਜਨੀਤੀ ਵਿੱਚ ਚਰਚੇ ਕਈ ਵਾਰੀ ਸੱਚਾਈ ਤੋਂ ਵੱਧ ਸ਼ਕਤੀਸ਼ਾਲੀ ਹੁੰਦੇ ਨੇ। ਉਹ ਕਹਿੰਦੇ ਹਨ ਕਿ ਕਿਸੇ ਪਾਰਟੀ 'ਚ ਜਾਣ ਨਾਲੋਂ ਉਹ ਘਰ ਬੈਠਣ ਨੂੰ ਤਰਜੀਹ ਦੇਣਗੇ। ਇਹ ਲਕੀਰ ਦਰਸਾਉਂਦੀ ਹੈ ਕਿ ਨਵਾਂ ਅਕਾਲੀ ਦਲ ਖੁਦ ਨੂੰ ਇੱਕ ਪੰਥਕ ਮੋਰਚੇ ਵਜੋਂ ਪੇਸ਼ ਕਰ ਰਿਹਾ ਹੈ, ਨਾ ਕਿ ਸਿਆਸੀ ਤਬਾਦਲਿਆਂ ਵਾਲੀ ਭਾਜਪਾਈ ਰਾਜਨੀਤੀ ਦੇ ਸਾਥੀ ਵਜੋਂ।
ਪਰ ਅਸਲ ਮੁੱਦਾ ਇਹ ਹੈ ਕਿ ਕੀ ਨਵਾਂ ਅਕਾਲੀ ਦਲ ਉਹ ਖਾਲੀ ਥਾਂ ਭਰ ਸਕਦਾ ਹੈ ਜੋ ਸ਼੍ਰੋਮਣੀ ਅਕਾਲੀ ਦਲ ਦੇ ਪਤਨ ਤੋਂ ਬਾਅਦ ਪੰਥਕ ਘੇਰੇ ਵਿੱਚ ਬਣੀ ਹੈ? ਪਿਛਲੇ ਕੁਝ ਸਾਲਾਂ ਵਿੱਚ ਬਾਦਲ ਦਲ ਦੀ ਪਕੜ ਲਗਾਤਾਰ ਕਮਜ਼ੋਰ ਹੋਈ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਗੋਲੀਕਾਂਡ, ਸਿਰਸਾ ਸਾਹਿਬ ਦੀ ਮਾਫੀ ਵਰਗੇ ਗੁਨਾਹਾਂ ਨੂੰ ਦੇਖਦੇ ਹੋਏ ਲੋਕ ਅਕਾਲੀ ਦਲ ਤੋਂ ਦੂਰ ਹੋ ਗਏ। ਇਹ ਖਾਲੀ ਥਾਂ ਕਿਸੇ ਨੇ ਭਰੀ ਨਹੀਂ। ਆਪ ਨੇ ਆਪਣੀ ਪਛਾਣ ਬਣਾਈ, ਭਾਜਪਾ ਚੁੱਪਚਾਪ ਘੇਰਾ ਵਧਾਉਂਦੀ ਰਹੀ ਤੇ ਕਾਂਗਰਸ ਨੇ ਸਿਆਸੀ ਖੇਡ ਖੇਡੀ, ਪਰ ਪੰਥਕ ਮਜ਼ਬੂਤੀ ਦਾ ਕੇਂਦਰ ਖਿਸਕਦਾ ਗਿਆ। ਨਵਾਂ ਅਕਾਲੀ ਦਲ ਇਸ ਖਾਲੀ ਥਾਂ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। gianiharpreetsingh ਦਾ ਪਿਛੋਕੜ, ਪੰਥ ਨਾਲ ਜੋੜ ਅਤੇ ਅਕਾਲ ਤਖਤ ਦਾ ਰੁਤਬਾ, ਇਹ ਸਭ ਪਾਰਟੀ ਲਈ ਇੱਕ ਮਜ਼ਬੂਤ ਨੈਤਿਕ ਬੁਨਿਆਦ ਤਿਆਰ ਕਰਦੇ ਨੇ। ਇਹ ਪਾਰਟੀ ਸਿਆਸਤ ਨੂੰ ਧਾਰਮਿਕ ਨੈਤਿਕਤਾ ਨਾਲ ਜੋੜ ਰਹੀ ਹੈ, ਜੋ ਪੰਜਾਬ ਦੀ ਰਾਜਨੀਤੀ ਵਿੱਚ ਨਵਾਂ ਨਹੀਂ, ਪਰ ਮੌਜੂਦਾ ਹਾਲਾਤਾਂ ਵਿੱਚ ਇੱਕ ਨਵੀਂ ਲਹਿਰ ਵਾਂਗ ਜ਼ਰੂਰ ਲੱਗ ਰਿਹਾ। ਪਰ ਚੁਣੌਤੀਆਂ ਵੱਡੀਆਂ ਨੇ। ਪੰਜਾਬ ਦੀ ਬਦਲੀ ਹੋਈ ਰਾਜਨੀਤੀ ਵਿੱਚ ਨਵਾਂ ਸਪੇਸ ਬਣਾਉਣ ਦਾ ਦਬਾਅ ਆ ਅਤੇ ਸਭ ਤੋਂ ਵੱਡੀ ਚੁਣੌਤੀ ਬਾਦਲ ਦਲ ਦੀ ਛਾਂ ਤੋਂ ਪੂਰੀ ਤਰ੍ਹਾਂ ਬਾਹਰ ਨਿਕਲਣਾ, ਕਿਉਂਕਿ ਲੋਕ ਕਈ ਵਾਰ ਨਵੇਂ ਨੂੰ ਪੁਰਾਣੇ ਦਾ ਬਦਲ ਸਮਝਦੇ ਨੇ। ਇਸ ਗਲਤਫਹਿਮੀ ਨੂੰ ਤੋੜਨਾ ਸਭ ਤੋਂ ਵੱਡੀ ਚੁਣੌਤੀ ਹੋਵੇਗੀ। ਜਦੋਂ ਰੱਖੜਾ ਕਹਿੰਦੇ ਨੇ ਕਿ ਸਾਡੇ ਸਾਰੇ ਲੀਡਰ ਇਕਮੁੱਠ ਨੇ, ਇਸ ਦੇ ਪਿੱਛੇ ਸਿਆਸੀ ਸੰਦੇਸ਼ ਹੈ: ਅਸੀਂ ਵੱਖਰੀ ਲੀਕ ਤੇ ਹਾਂ, ਵੱਖਰੇ ਮੁੱਦੇ ਹਨ ਅਤੇ ਪੰਥਕ ਨੈਤਿਕਤਾ ਸਾਡਾ ਕੇਂਦਰ ਹੈ। ਪਰ ਕੀ ਇਹ ਇਕਮੁੱਠ ਰਹਿਣਗੇ? ਪੰਜਾਬ ਦੀ ਰਾਜਨੀਤੀ ਦਾ ਇਤਿਹਾਸ ਕਹਿੰਦਾ, ਏਕਤਾ ਦੀ ਕਸੌਟੀ ਮੈਦਾਨ ਵਿੱਚ ਉਤਰਦਿਆਂ ਹੀ ਪਤਾ ਲੱਗਦੀ ਹੈ। ਅਖੀਰਲਾ ਸਵਾਲ, ਕੀ ਨਵਾਂ ਅਕਾਲੀ ਦਲ ਵੱਡੀਆਂ ਪਾਰਟੀਆਂ ਦੀ ਦੌੜ ਵਿੱਚ ਸ਼ਾਮਲ ਹੋ ਸਕੇਗਾ? ਸੰਭਾਵਨਾ ਹੈ, ਕਿਉਂਕਿ ਸਿਆਸੀ ਮੈਦਾਨ ਕਦੇ ਵੀ ਖਾਲੀ ਨਹੀਂ ਹੁੰਦਾ। ਜਦੋਂ ਵੀ ਖਾਲੀ ਥਾਂ ਬਣਦੀ ਹੈ, ਕੋਈ ਨਾ ਕੋਈ ਭਰਦਾ ਆ। ਬਾਦਲ ਦਲ ਦੇ ਪਤਨ ਨਾਲ ਬਣੀ ਖਾਲੀ ਥਾਂ ਨੂੰ ਭਰਨ ਲਈ ਜੇ ਕੋਈ ਸਭ ਤੋਂ ਕਾਬਲ ਤਾਕਤ ਨਜ਼ਰ ਆ ਰਹੀ ਹੈ ਤੇ ਉਹ ਹੈ ਨਵਾਂ ਅਕਾਲੀ ਦਲ। ਪਰ ਇਹ ਦੌੜ ਲੰਬੀ ਹੈ, ਚੁਣੌਤੀਆਂ ਕਈ ਹਨ ਅਤੇ ਪੰਜਾਬ ਦਾ ਵੋਟਰ ਹੁਣ ਬਿਨਾਂ ਤਰਕ ਦੇ ਕਿਸੇ ਨੂੰ ਨਹੀਂ ਮੰਨਦਾ। ਆਉਣ ਵਾਲੇ ਮਹੀਨੇ ਦੱਸਣਗੇ ਕਿ ਇਹ ਨਵੀਂ ਪਾਰਟੀ ਸੱਚਮੁੱਚ ਪੰਜਾਬ ਦੀ ਰਾਜਨੀਤੀ ਦਾ ਨਵਾਂ ਕੇਂਦਰ ਬਣਦੀ ਹੈ ਜਾਂ ਸਿਰਫ ਇੱਕ ਸਿਆਸੀ ਖਬਰ ਬਣ ਕੇ ਰਹਿ ਜਾਂਦੀ ਹੈ। ਫਿਲਹਾਲ ਇੱਕ ਗੱਲ ਯਕੀਨੀ ਹੈ ਕਿ ਪੰਜਾਬ ਦੀ ਸਿਆਸਤ 'ਚ ਪੰਥਕ ਝੰਡਾ ਮੁੜ ਸਿਰ ਚੁੱਕਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਇਹ ਮੈਦਾਨ ਹੁਣ ਪਹਿਲਾਂ ਵਾਂਗ ਸਿੱਧਾ ਨਹੀਂ ਰਿਹਾ, ਬਹੁਤ ਜਟਿਲ ਹੈ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।